ਆਮ ਆਦਮੀ ਪਾਰਟੀ ਪੰਜਾਬ ਦੇ ਤਿੰਨ ਰਾਜ ਸਭਾ ਮੈਂਬਰਾਂ ਦੀ ਸੁਨੀਤਾ ਕੇਜਰੀਵਾਲ ਦੇ ਨਾਲ ਮੁਲਾਕਾਤ। ਸੰਜੀਵ ਅਰੋੜਾ, ਵਿਕਰਮਜੀਤ ਸਾਹਨੀ ਤੇ ਅਸ਼ੋਕ ਮਿੱਤਲ ਨੇ ਮੁਲਾਕਾਤ ਕੀਤੀ ਹੈ। ਈਡੀ ਦੀ ਹਿਰਾਸਤ ਦੇ ਵਿੱਚ ਨੇ ਅਰਵਿੰਦ ਕੇਜਰੀਵਾਲ। ਸੋ ਪੰਜਾਬ ਤੋਂ ਆਪ ਦੇ 7 ਰਾਜ ਸਭਾ ਸੰਸਦ ਮੈਂਬਰਾਂ ਦੇ ਵਿੱਚੋਂ ਤਿੰਨ ਨੇ ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ ਦੇ ਨਾਲ ਇਕਜੁੱਟਤਾ ਦਿਖਾਈ, ਜੋ ਈਡੀ ਦੀ ਹਿਰਾਸਤ ਦੇ ਵਿੱਚ ਇਸ ਵੇਲੇ ਉਹਨਾਂ ਦੇ ਪਤੀ ਅਰਵਿੰਦ ਕੇਜਰੀਵਾਲ ਤੇ ਦਿੱਲੀ ਦੇ ਮੁੱਖ ਮੰਤਰੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਨੇ। ਸੋ ਇਸੇ ਖਬਰ ਦੇ ਉੱਪਰ ਮੇਰੇ ਸਹਿਯੋਗੀ ਸੰਮਤਪ੍ਰੀਤ ਮਾਹਲ ਜਿਹੜੇ ਨੇ ਲਾਈਵ ਜੁੜੇ ਹੋਏ ਨੇ। ਸੰਮਤ, ਤਿੰਨ ਰਾਜ ਸਭਾ ਮੈਂਬਰ ਪੰਜਾਬ ਤੋਂ ਜਿਹੜੇ ਨੇ ਉਹਨਾਂ ਨੇ ਮੁਲਾਕਾਤ ਕੀਤੀ ਹੈ। ਕੀ ਕੁਝ, ਕਿੰਨਾ ਸਮਾਂ ਇਹ ਮੁਲਾਕਾਤ ਚੱਲੀ ਤੇ ਕੀ ਕੁਝ ਖਾਸ ਇਸ ਮੁਲਾਕਾਤ ਦੇ ਵਿੱਚ ਰਿਹਾ?
ਬਲਦੀਪ, ਦੇਖੋ, ਇੱਥੇ ਦੱਸਣਾ ਚਾਹੁੰਦੇ ਆ ਕਿ ਸਭ ਤੋਂ ਪਹਿਲਾਂ ਕਿ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਦੇ ਵਿੱਚ ਰਾਜ ਸਭਾ ਮੈਂਬਰ ਜੋ 7 ਰਾਜ ਸਭਾ ਮੈਂਬਰ ਨੇ ਪੰਜਾਬ ਦੇ ਖਾਸ ਤੌਰ ਦੇ ਉੱਤੇ, ਉਹਨਾਂ ਦੇ ਵਿੱਚੋਂ 4 ਵੱਲੋਂ ਕੱਲ ਸੁਨੀਤਾ ਕੇਜਰੀਵਾਲ ਦੇ ਨਾਲ ਮੁਲਾਕਾਤ ਆ ਜਿਹੜੀ ਆ ਉਹ ਕੀਤੀ ਗਈ ਹੈ ਤੇ ਇਸ ਦੀ ਤਸਵੀਰ ਵੀ ਜਿਹੜੀ ਆ ਉਹ ਆਈ ਆ, ਉਹ ਜ਼ਰੂਰ ਦਿਖਾਉਣਾ ਚਾਹੁੰਦੇ ਆ ਕਿ ਕੈਮਰਾਮੈਨ ਨੂੰ ਕਹਿਣਾ ਚਾਹਾਂਗਾ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ ਕਿ ਕਿਸ ਤਰ੍ਹਾਂ ਦੇ ਨਾਲ 4 MP ਨੇ ਜਿਹੜੇ ਜੋ ਰਾਜ ਸਭਾ ਮੈਂਬਰ ਨੇ ਉਹ ਇਸ ਵਕਤ ਸੁਨੀਤਾ ਕੇਜਰੀਵਾਲ ਦੇ ਨਾਲ ਮੁਲਾਕਾਤ ਕਰਕੇ ਜਿਹੜੇ ਉਹ ਆਏ ਨੇ, ਜਿਨ੍ਹਾਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲਾਂ ਸੰਦੀਪ ਪਾਠਕ ਖੜੇ ਨੇ ਲਾਈਨ ਦੇ ਵਿੱਚ, ਫਿਰ ਵਿਕਰਮਜੀਤ ਸਿੰਘ ਸਾਹਨੀ ਖੜੇ ਨੇ, ਉਸ ਤੋਂ ਬਾਅਦ ਵਿੱਚ ਅਸ਼ੋਕ ਮਿੱਤਲ ਖੜੇ ਨੇ ਤੇ ਫਿਰ ਸੰਜੀਵ ਅਰੋੜਾ ਖੜੇ ਨੇ ਤੇ ਜਿਸ ਤੋਂ ਬਾਅਦ ਦੇ ਵਿੱਚ ਸੁਨੀਤਾ ਕੇਜਰੀਵਾਲ ਜਿਹੜੇ ਉਹ ਖੜੇ ਹੋਏ ਨਜ਼ਰ ਆ ਰਹੇ ਨੇ। ਤਾਂ ਜਦੋਂ ਤੋਂ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਆ, ਉਸ ਤੋਂ ਬਾਅਦ ਦੇ ਵਿੱਚ ਸਾਰੇ MPs, even Aam Aadmi party ਦੇ ਜਿੰਨੇ ਵਰਕਰਸ ਨੇ, ਉਹਨਾਂ ਨੂੰ ਟਵਿੱਟਰ ਹੈਂਡਲ ਦੇ ਉੱਤੇ, ਫੇਸਬੁੱਕ ਪੇਜ ਦੇ ਉੱਤੇ ਫੋਟੋ ਚੇਂਜ ਕਰਨ ਦੇ ਲਈ ਕਿਹਾ ਗਿਆ ਸੀ। ਜੋ ਆਮ ਤੌਰ ਤੇ ਇਸ ਵਕਤ ਅਰਵਿੰਦ ਕੇਜਰੀਵਾਲ ਦੀ ਫੋਟੋ ਚੱਲ ਰਹੀ ਹੈ, ਜੋ ਸਲਾਖਾਂ ਦੇ ਪਿੱਛੇ ਨਜ਼ਰ ਆਉਂਦੀ ਹੈ, ਉਹ ਡੀਪੀਆਂ ਲਗਾਉਣ ਦੇ ਲਈ ਕਿਹਾ ਗਿਆ ਸੀ। ਹਾਲਾਂਕਿ ਬਹੁਤ ਸਾਰੇ ਐਮਐਲਏਜ਼ ਵੱਲੋਂ, ਸਾਰੇ ਤਕਰੀਬਨ ਐਮਐਲਏਜ਼, ਸਾਬਕਾ ਮੰਤਰੀਆਂ ਵੱਲੋਂ ਤੇ ਈਵਨ ਦਿੱਲੀ ਦੇ ਕਈ ਮੰਤਰੀਆਂ ਵੱਲੋਂ ਜਿਹੜੀ ਆ ਉਹ ਡੀਪੀ ਜਿਹੜੀ ਉਹ ਚੇਂਜ ਕੀਤੀ ਗਈ। ਲੇਕਿਨ ਇਸ ਵਕਤ ਜੇਕਰ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਦੋ ਰਾਜ ਸਭਾ ਮੈਂਬਰ ਇਹੋ ਜਿਹੇ ਨੇ ਜੋ ਅਜੇ ਤੱਕ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਕੁਝ ਵੀ ਨਹੀਂ ਬੋਲੇ ਹੈਗੇ। ਨਾ ਹੀ ਉਹਨਾਂ ਵੱਲੋਂ ਕੋਈ ਪ੍ਰਤੀਕਰਮ ਦਿੱਤਾ ਜਾ ਰਿਹਾ ਹੈ ਤੇ ਨਾ ਹੀ ਉਹਨਾਂ ਵੱਲੋਂ ਡੀਪੀ ਜਿਹੜੀ ਹੈ ਉਹ ਲਗਾਈ ਗਈ ਹੈ। ਹਾਲਾਂਕਿ ਪਾਰਟੀ ਵੱਲੋਂ ਇਹ ਜਿਹੜਾ ਆਦੇਸ਼ ਦਿੱਤਾ ਗਿਆ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀਗਾ ਕਿ ਡੀਪੀਆਂ ਨੂੰ ਚੇਂਜ ਕੀਤਾ ਜਾਵੇ, ਅਰਵਿੰਦ ਕੇਜਰੀਵਾਲ ਦੀ ਫੋਟੋ ਜਿਹੜੀ ਉਹ ਲਗਾਈ ਜਾਵੇ। ਜਿਸ ਤੋਂ ਬਾਅਦ ਦੇ ਵਿੱਚ ਸੰਤ ਬਲਵੀਰ ਸਿੰਘ ਸੀਚੇਵਾਲ ਦੀ ਜੇਕਰ ਗੱਲ ਕੀਤੀ ਜਾਵੇ, ਰਾਜ ਸਭਾ ਮੈਂਬਰ ਨੇ ਪੰਜਾਬ ਦੇ, ਇਹਨਾਂ ਵੱਲੋਂ ਜਿਹੜੀ ਡੀਪੀ ਆ ਉਹ ਨਹੀਂ ਲਗਾਈ ਗਈ ਹੈਗੀ ਤਾਂ ਤੇ ਨਾ ਹੀ ਕੋਈ ਪ੍ਰਤੀਕਰਮ ਹੈ ਜਿਹੜਾ ਉਹ ਅਰਵਿੰਦ ਕੇਜਰੀਵਾਲ ਦੇ ਨਾ ਹੱਕ 'ਚ ਨਾ ਖਿਲਾਫ ਦੇ ਵਿੱਚ ਜਿਹੜਾ ਉਹ ਦਿੱਤਾ ਗਿਆ ਹੈ ਤੇ ਨਾ ਹੀ ਉਹਨਾਂ ਵੱਲੋਂ ਕੋਈ ਕਿਸੇ ਪ੍ਰਕਾਰ ਦੀ ਡੀਪੀ ਨੂੰ ਚੇਂਜ ਕੀਤਾ ਗਿਆ। ਤੇ ਠੀਕ ਇਸੇ ਤਰ੍ਹਾਂ ਦੇ ਨਾਲ ਜੇਕਰ ਹਰਭਜਨ ਸਿੰਘ ਦੀ ਗੱਲ ਕੀਤੀ ਜਾਵੇ, ਕ੍ਰਿਕਟਰ ਹਰਭਜਨ ਸਿੰਘ ਬੇਸ਼ੱਕ ਇਸ ਵਕਤ IPL ਚੱਲ ਰਿਹਾ, ਉੱਥੇ ਕਮੈਂਟਰੀ ਕਰਦੇ ਹੋਏ ਦਿਖਾਈ ਦੇ ਰਹੇ ਨੇ, ਲੇਕਿਨ ਅਜੇ ਤੱਕ ਉਹਨਾਂ ਵੱਲੋਂ ਇੱਕ ਵੀ ਸ਼ਬਦ ਹੈ ਜਿਹੜਾ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਸਹੀ ਜਾਂ ਗਲਤ ਦੇ ਬਤੌਰ ਦੇ ਵਿੱਚ ਜਿਹੜਾ ਉਹ ਨਹੀਂ ਬੋਲਿਆ ਗਿਆ ਹੈਗਾ, ਨਾ ਹੀ ਉਹਨਾਂ ਵੱਲੋਂ ਕਿਸੇ ਪ੍ਰਕਾਰ ਦੀ DP ਨੂੰ ਉਹ ਚੇਂਜ ਕੀਤਾ ਗਿਆ ਹੈ। ਜਿਹੜਾ ਇਸ ਵਕਤ ਹਰਭਜਨ ਸਿੰਘ ਦੀ ਜੋ DP ਹੈ ਉਹ ਇਸ ਵਕਤ ਦਿਖਾਈ ਦਿੱਤੀ ਜਾ ਰਹੀ ਹੈ ਕਿ ਉਹ ਤਿਰੰਗੇ ਨੂੰ ਸਲੂਟ ਕਰਦੇ ਹੋਏ ਜਿਹੜੇ ਆ ਉਹ ਨਜ਼ਰ ਆ ਰਹੇ ਨੇ। ਤੇ ਠੀਕ ਇਸੇ ਤਰ੍ਹਾਂ ਦੇ ਨਾਲ ਹਾਲਾਂਕਿ ਰਾਘਵ ਚੱਢਾ ਇਸ ਵਕਤ ਆਊਟ ਆਫ ਕੰਟਰੀ ਨੇ, ਪਰ ਉਹਨਾਂ ਵੱਲੋਂ DP ਹੈ ਜਿਹੜੀ ਉਹ ਜ਼ਰੂਰ ਲਗਾਈ ਹੈ। ਲੇਕਿਨ ਇਸ ਵਕਤ ਸਵਾਲ ਇਹ ਪੈਦਾ ਹੁੰਦੇ ਨੇ ਕਿ ਵਾਕਈ ਹੀ ਪਾਰਟੀ ਦੇ ਵਿੱਚ ਇਕਜੁੱਟਤਾ ਜਿਹੜੀ ਆ ਉਹ ਦਿਖਾਈ ਦੇ ਰਹੀ ਹੈ, ਕਿਉਂਕਿ ਜਦੋਂ ਮੀਟਿੰਗ ਕੀਤੀ ਗਈ ਤਾਂ ਉਸ ਦੇ ਵਿੱਚ ਤਕਰੀਬਨ 4 ਰਾਜ ਸਭਾ ਮੈਂਬਰ ਸਨ, ਸੰਦੀਪ ਪਾਠਕ, ਸੰਜੀਵ ਅਰੋੜਾ, ਬਿਕਰਮਜੀਤ ਸਿੰਘ ਸਾਹਨੀ ਅਤੇ ਅਸ਼ੋਕ ਮਿੱਤਲ ਵੱਲੋਂ। ਹਾਲਾਂਕਿ ਅਸ਼ੋਕ ਮਿੱਤਲ ਵੱਲੋਂ ਆਪਣਾ ਟਵਿੱਟਰ ਅਕਾਊਂਟ ਆ ਜਿਹੜਾ ਉਹ ਸਸਪੈਂਡ ਆ ਜਿਹੜਾ ਉਹ ਕਰ ਦਿੱਤਾ ਗਿਆ। ਕਿਤੇ ਵੀ ਉਹਨਾਂ ਦਾ ਟਵੀਟ ਦੇ ਉੱਤੇ ਜਦੋਂ ਟਵਿੱਟਰ ਤੇ ਅਸੀਂ ਸਰਚ ਕਰਦੇ ਆ, ਐਕਸ ਦੇ ਉੱਤੇ ਸਰਚ ਕਰਦੇ ਆ ਅਸ਼ੋਕ ਮਿੱਤਲ ਦੇ ਨਾਮ ਦੇ ਉੱਤੇ, ਤਾਂ ਕਿਸੇ ਤਰ੍ਹਾਂ ਦਾ ਕੋਈ ਅਕਾਊਂਟ ਆ ਜਿਹੜਾ ਉਹ ਇਸ ਵਕਤ ਸ਼ੋਅ ਨਹੀਂ ਕਰ ਰਿਹਾ ਹੈਗਾ। ਲੇਕਿਨ ਮੀਟਿੰਗ ਜ਼ਰੂਰ ਹੈ ਜਿਹੜੀ ਉਹ ਅਸ਼ੋਕ ਮਿੱਤਲ ਵੱਲੋਂ ਕਰ ਲਿੱਤੀ ਗਈ ਹੈ। ਲੇਕਿਨ ਹੁਣ ਇੱਥੇ ਇਹ ਦੇਖਣਾ ਅਹਿਮ ਰਹੇਗਾ ਕਿ ਸੰਤ ਸੀਚੇਵਾਲ ਇਸ ਦੇ ਉੱਤੇ ਕੀ ਸਪਸ਼ਟੀਕਰਨ ਦਿੰਦੇ ਨੇ, ਹਰਭਜਨ ਸਿੰਘ ਇਸ ਦੇ ਉੱਤੇ ਕੀ ਸਪਸ਼ਟੀਕਰਨ ਦਿੰਦੇ ਨੇ ਆਪਣਾ, ਇਹ ਸੁਣਨਾ ਬੇਹੱਦ ਅਹਿਮ ਰਹੇਗਾ। ਲੇਕਿਨ ਦੂਸਰੇ ਪਾਸੇ ਰਾਘਵ ਚੱਢਾ ਹਜੇ ਤੱਕ ਆਊਟ ਆਫ ਕੰਟਰੀ ਕਿਉਂ ਨੇ? ਕਿਉਂਕਿ ਜੇਕਰ ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਖਾਸਮ ਖਾਸ ਨੇ ਜਿਹੜੇ ਉਹ ਰਾਘਵ ਚੱਢਾ ਮੰਨੇ ਜਾਂਦੇ ਨੇ। ਅਜੇ ਤੱਕ ਰਾਘਵ ਚੱਢਾ ਕਿਉਂ ਜਿਹੜੇ ਨੇ ਉਹ ਇੰਡੀਆ ਵਾਪਸ ਨਹੀਂ ਪਰਤੇ ਹੈਗੇ, ਕਿ ਕਿਸ ਚੀਜ਼ ਦਾ ਡਰ ਹੈ?
ਉਹੀ ਹੈ ਜੋ ਰਾਜ ਸਭਾ ਮੈਂਬਰ ਮਿਲੇ ਨੇ ਸੁਨੀਤਾ ਕੇਜਰੀਵਾਲ ਨੂੰ।
ਕਿਉਂਕਿ ਬੀਤੇ ਦਿਨਾਂ ਦੇ
ਦੇਖੋ, ਦੋ ਪਹਿਲੂ ਨੇ। ਇੱਕ ਚੀਜ਼ ਤਾਂ ਇਹ ਹੈ ਕਿ ਸੁਨੀਤਾ ਕੇਜਰੀਵਾਲ ਦੇ ਕੋਲ ਕਹਿ ਲਓ ਕਿ ਗਵਰਨੈਂਸ ਲੈਵਲ ਦੇ ਉੱਪਰ ਤਾਂ ਕੋਈ ਅਹੁਦਾ ਨਹੀਂ ਹੈ। ਠੀਕ ਹੈ ਕਿ ਉਹ ਇੱਕ ਮੁੱਖ ਮੰਤਰੀ ਦੇ ਵਾਈਫ ਜ਼ਰੂਰ ਨੇ, ਪਰ ਦੂਜੇ ਪਾਸੇ ਪਾਰਟੀ ਦੇ ਵਿੱਚ ਵੀ ਉਹਨਾਂ ਕੋਲ ਕੀ ਅਹੁਦਾ? ਤਾਂ ਇਸ ਨੂੰ ਇੱਕ ਕਹਿ ਲਓ ਕਿ ਪਰਿਵਾਰਕ ਮੁਲਾਕਾਤ ਦੇ ਤੌਰ ਤੇ ਦੇਖਿਆ ਜਾਵੇ ਜਾਂ ਇਹਦੇ ਸਿਆਸਤ ਦੇ ਵਿੱਚ ਵੀ ਕੋਈ ਮਾਇਨੇ ਹੈਗੇ ਨੇ?
ਦੇਖੋ, ਇਸੇ ਚੀਜ਼ ਨੂੰ ਘੇਰਦੇ ਹੋਏ ਬੀਜੇਪੀ ਹੈ ਜਿਹੜੀ ਉਹ ਨਜ਼ਰ ਆ ਰਹੀ ਹੈ। ਬੀਜੇਪੀ ਵੱਲੋਂ ਇਸੇ ਤਰ੍ਹਾਂ ਨਾਲ ਟਾਰਗੇਟ ਆ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਕੀਤਾ ਜਾ ਰਿਹਾ ਕਿ ਸੁਨੀਤਾ ਕੇਜਰੀਵਾਲ ਕਿਸ ਬਿਹਾਫ ਦੇ ਉੱਤੇ ਬਿਆਨਬਾਜ਼ੀਆਂ ਦੇ ਰਹੇ ਨੇ, ਕਿਸ ਬਿਹਾਫ ਦੇ ਉੱਤੇ ਮੀਟਿੰਗਾਂ ਲੈਂਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਬਹੁਤ ਸਾਰੇ ਕੈਬਨਿਟ ਮੰਤਰੀ ਅਤੇ ਪੰਜਾਬ ਦੇ ਵੀ ਜੇਕਰ ਗੱਲ ਕੀਤੀ ਜਾਵੇ ਤੇ ਚਾਹੇ ਉਹ ਦਿੱਲੀ ਦੇ ਕਿਉਂ ਨਾ ਹੋਣ, ਉਹ ਜਾ ਕੇ ਸੁਨੀਤਾ ਕੇਜਰੀਵਾਲ ਕੋਲ ਆਪਣੀ ਹਾਜ਼ਰੀ ਪ੍ਰਵਾਨਗੀ ਇਸ ਕਰਕੇ ਦੇ ਰਹੇ ਨੇ ਕਿਉਂਕਿ ਉਹ ਇੱਕ ਸੰਦੇਸ਼ ਦੇਣਾ ਚਾਹੁੰਦੇ ਨੇ ਕਿ ਉਹ ਅਰਵਿੰਦ ਕੇਜਰੀਵਾਲ ਦੇ ਨਾਲ ਖੜੇ ਨੇ। ਤਾਂ ਇਸ ਦੇ ਚੱਲਦੇ ਹੋਏ ਰਾਜ ਸਭਾ ਮੈਂਬਰ ਪੰਜਾਬ ਦੇ ਜੇਕਰ ਗੱਲ ਕੀਤੀ ਜਾਵੇ, ਉਹਨਾਂ 7 ਰਾਜ ਮੈਂਬਰ ਸਭਾ ਵਿੱਚੋਂ ਜਿਹੜੇ ਨੇ 4 ਰਾਜ ਸਭਾ ਮੈਂਬਰਾਂ ਨੇ ਆਪਣੀ ਮੁਲਾਕਾਤ ਹੈ ਜਿਹੜੀ ਉਹ ਅਰਵਿੰਦ ਕੇਜਰੀਵਾਲ ਦੇ ਹੱਕ ਦੇ ਵਿੱਚ ਦਿਖਾਉਂਦੇ ਹੋਏ ਇਹ ਜ਼ਾਹਿਰ ਕੀਤਾ ਕਿ ਉਹ ਅਰਵਿੰਦ ਕੇਜਰੀਵਾਲ ਦੇ ਨਾਲ ਨੇ ਤੇ ਸੁਨੀਤਾ ਕੇਜਰੀਵਾਲ ਦੇ ਨਾਲ ਮੁਲਾਕਾਤ ਇਸੇ ਤਰੀਕੇ ਦੇ ਨਾਲ ਕੀਤੀ ਹੈ। ਸੰਜੀਵ ਅਰੋੜਾ ਦੀ ਗੱਲ ਕੀਤੀ ਜਾਵੇ, ਅਸ਼ੋਕ ਮਿੱਤਲ ਦੀ ਗੱਲ ਕੀਤੀ ਜਾਵੇ, ਵਿਕਰਮਜੀਤ ਸਿੰਘ ਸਾਹਨੀ ਦੀ ਗੱਲ ਕੀਤੀ ਜਾਵੇ, ਸੰਦੀਪ ਪਾਠਕ ਦੀ ਗੱਲ ਕਿਉਂ ਨਾ ਕੀਤੀ ਜਾਵੇ, ਲੇਕਿਨ ਗੈਰ ਹਾਜ਼ਰੀ ਜੋ ਦੋ ਰਾਜ ਸਭਾ ਮੈਂਬਰਾਂ ਦੀ ਜਿਹੜੀ ਉਹ ਨਜ਼ਰ ਆਈ ਹੈ। ਹਾਲਾਂਕਿ ਇੱਕ ਤੀਸਰੇ ਰਾਘਵ ਚੱਢਾ ਨੇ ਜੋ ਇਸ ਵਕਤ ਆਊਟ ਆਫ ਕੰਟਰੀ ਨੇ ਤੇ ਦੋ ਰਾਜ ਸਭਾ ਮੈਂਬਰ ਜੋ ਇਸ ਵਕਤ ਇੰਡੀਆ ਦੇ ਵਿੱਚ, ਯਾਨੀ ਕਿ ਇੱਕ ਪੰਜਾਬ ਦੇ ਵਿੱਚ ਤੇ ਦੂਸਰੇ ਕਮੈਂਟਰੀ ਕਰਦੇ ਹੋਏ IPL ਦੇ ਵਿੱਚ ਦਿਖਾਈ ਦੇ ਰਹੇ ਨੇ, ਉਹਨਾਂ ਵੱਲੋਂ ਕਿਸੇ ਤਰ੍ਹਾਂ ਦਾ ਨਾ ਤਾਂ ਕੋਈ ਪ੍ਰਤੀਕਰਮ ਸਾਹਮਣੇ ਆ ਰਿਹਾ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਤੇ ਨਾ ਹੀ ਕੋਈ ਮੀਟਿੰਗ ਹੈ ਜਿਹੜੀ ਆ ਉਹ ਨਾ ਸੁਨੀਤਾ ਕੇਜਰੀਵਾਲ ਦੇ ਨਾਲ, ਨਾ ਹੀ ਕਿਸੇ ਹੋਰ ਮੀਟਿੰਗ ਦੇ ਵਿੱਚ ਜਿਹੜੇ ਉਹ ਸ਼ਾਮਿਲ ਦਿਖਾਈ ਦੇ ਰਹੇ ਨੇ। ਆਖਿਰਕਾਰ ਇਹਨਾਂ ਦੂਰੀਆਂ ਦਾ ਕੀ ਮਤਲਬ ਹੋ ਸਕਦਾ ਹੈ? ਇਸ ਨੂੰ ਲੈ ਕੇ ਜਿਹੜੇ ਸਵਾਲ ਨੇ ਜਿਹੜੇ ਉਹ ਵੱਡੇ ਖੜੇ ਹੋ ਰਹੇ ਨੇ। ਖਾਸ ਤੌਰ ਦੇ ਉੱਤੇ ਸੰਤ ਬਲਵੀਰ ਸਿੰਘ ਸੀਚੇਵਾਲ ਦੀ ਗੱਲ ਕੀਤੀ ਜਾਵੇ, ਉਹਨਾਂ ਵੱਲੋਂ ਵੀ ਕੋਈ ਨਾ ਤਾਂ DP ਚੇਂਜ ਕੀਤੀ ਗਈ ਹੈ, ਨਾ ਹੀ ਕੋਈ ਪ੍ਰਤੀਕਰਮ ਸਾਹਮਣੇ ਲਿੱਤਾ ਗਿਆ ਤੇ ਨਾ ਹੀ ਹਰਭਜਨ ਸਿੰਘ।
ਇਹ ਬਿਲਕੁਲ ਠੀਕ ਹੈ ਸੰਮਤ। ਇੱਕ ਪੁਆਇੰਟ ਹੋਰ ਜਿਹੜਾ ਉਹ ਖੜਾ ਹੁੰਦਾ ਜਾਂ ਰੇਜ਼ ਹੁੰਦਾ ਹੈ, ਜਿਸ ਦੇ ਵਿੱਚ ਰਾਜਕੁਮਾਰ ਆਨੰਦ ਜਿਹੜੇ ਨੇ ਪਿਛਲੇ ਦਿਨੀ ਅਸਤੀਫਾ ਦੇ ਦਿੰਦੇ ਨੇ ਆਮ ਆਦਮੀ ਪਾਰਟੀ ਤੋਂ, ਯਾਨੀ ਕਿ ਵੱਖਰਾ ਕਰ ਲੈਂਦੇ ਨੇ, ਆਪਣੇ ਆਪ ਨੂੰ ਅਲੱਗਾ ਕਰ ਲੈਂਦੇ ਨੇ। ਇੱਕ ਪਾਸੇ ਤਾਂ ਭੁੱਖ ਹੜਤਾਲਾਂ ਦਾ ਦੌਰ ਜਾਂ ਫਿਰ ਅਰਵਿੰਦ ਕੇਜਰੀਵਾਲ ਦੇ ਨਾਲ ਸੋਲੀਡੈਰਿਟੀ ਜਿਹੜੀ ਹੈ ਦਿਖਾਈ ਜਾ ਰਹੀ ਹੈ DPs ਲਗਾ ਕੇ, ਚੇਂਜ ਕਰਕੇ, ਪਰ ਦੂਜੇ ਪਾਸੇ ਜਿਵੇਂ ਕਿ ਤੁਸੀਂ ਵੀ ਜ਼ਿਕਰ ਕਰ ਰਹੇ ਹੋ ਕਿ ਕੁਝ ਰਾਜ ਸਭਾ ਮੈਂਬਰ ਨੇ, ਉਹਨਾਂ ਦਾ ਕੋਈ ਪ੍ਰਤੀਕਰਮ ਨਹੀਂ ਹੈ ਇਸ ਦੇ ਉੱਪਰ, ਔਰ ਰਾਜਕੁਮਾਰ ਆਨੰਦ ਉਹ ਪਹਿਲੇ ਸ਼ਖਸ ਨੇ ਕਿ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਉਹ ਅਸਤੀਫਾ ਦੇ ਰਹੇ ਨੇ। ਮਤਲਬ ਕਿ ਪਾਰਟੀ ਦੇ ਵਿੱਚ ਸਭ ਕੁਝ ਆਲ is well ਤਾਂ ਨਜ਼ਰ ਨਹੀਂ ਆ ਰਿਹਾ ਇਸ ਵੇਲੇ।
ਦੇਖੋ, ਜਦੋਂ ਤੋਂ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਗਏ ਨੇ, ਉਸ ਤੋਂ ਬਾਅਦ ਦੇ ਵਿੱਚ ਪਾਰਟੀ ਦਾ ਬਿਖਰਨਾ ਜਿਹੜਾ ਉਹ ਸ਼ੁਰੂ ਹੋ ਚੁੱਕਾ ਹੈ। ਜੇਕਰ ਇੱਥੇ ਹੀ ਗੱਲ ਕੀਤੀ ਜਾਵੇ ਤਾਂ ਰਾਜਕੁਮਾਰ ਆਨੰਦ ਵੱਲੋਂ ਜੋ ਅਸਤੀਫਾ ਦਿੱਤਾ ਗਿਆ, ਉਸ ਦੇ ਵਿੱਚ ਸਾਫ਼ ਤੌਰ ਦੇ ਉੱਤੇ ਉਹਨਾਂ ਨੇ ਅਸਤੀਫੇ ਦੀ ਪੇਸ਼ਕਸ਼ ਕਰਨ ਤੋਂ ਬਾਅਦ ਦੇ ਵਿੱਚ ਇਹ ਗੱਲ ਕਹੀ ਕਿ ਉਹ ਕਿਸੇ ਵੀ ਪਾਰਟੀ ਦਾ, ਇਹੋ ਜਿਹੀ ਪਾਰਟੀ ਦਾ ਹਿੱਸੇਦਾਰ ਨਹੀਂ ਬਣਨਾ ਚਾਹੁੰਦੇ ਜਿਨ੍ਹਾਂ ਦੇ ਉੱਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗ ਰਹੇ ਹੋਣ। ਤੁਹਾਨੂੰ ਯਾਦ ਹੋਵੇਗਾ, ਜਦੋਂ ਪਾਰਟੀ ਹੋਂਦ ਦੇ ਵਿੱਚ ਆਈ ਸੀ ਬਲਦੀਪ, ਤਾਂ ਉਸ ਵਕਤ ਇਹੀ ਨਾਰਾ ਦਿੱਤਾ ਗਿਆ ਸੀ ਕਿ ਭ੍ਰਿਸ਼ਟਾਚਾਰ ਨੂੰ ਖਤਮ ਕੀਤਾ ਜਾਵੇਗਾ, ਆਮ ਲੋਕਾਂ ਦੀ ਸਰਕਾਰ ਹੋਵੇਗੀ। ਲੇਕਿਨ ਹੁਣ ਉਸੇ ਪਾਰਟੀ ਦੇ ਉੱਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗ ਰਹੇ ਨੇ, ਉਹਨਾਂ ਦੇ ਕੈਬਨਿਟ ਮੰਤਰੀਆਂ ਦੇ ਉੱਤੇ ਇਹ ਇਲਜ਼ਾਮ ਲੱਗ ਰਹੇ ਨੇ ਕਿ ਭ੍ਰਿਸ਼ਟਾਚਾਰ ਸਭ ਤੋਂ ਵੱਧ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਮੰਤਰੀਆਂ ਵੱਲੋਂ ਤੇ ਉਹਨਾਂ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਕੀਤਾ ਗਿਆ, ਜਿਸ ਦਾਅਵੇ ਦੇ ਕਾਰਨ ਉਹਨਾਂ ਨੂੰ ਇਸ ਵਕਤ ਜੇਲ੍ਹ ਦੇ ਪਿੱਛੇ ਵੀ ਜਾਣਾ ਪਿਆ। ਸਤਿੰਦਰ ਜੈਨ ਦੀ ਗੱਲ ਕੀਤੀ ਜਾਵੇ, ਮਨੀਸ਼ ਸਿਸੋਦੀਆ ਦੀ ਗੱਲ ਕੀਤੀ ਜਾਵੇ ਤੇ ਈਵਨ ਅਰਵਿੰਦ ਕੇਜਰੀਵਾਲ ਦੀ ਗੱਲ ਕੀਤੀ ਜਾਵੇ ਤੇ ਇੱਥੋਂ ਤੱਕ ਸੰਜੇ ਸਿੰਘ, ਹਾਲਾਂਕਿ ਬੇਲ ਉਹਨਾਂ ਨੂੰ ਜ਼ਰੂਰ ਮਿਲੀ ਹੈ, ਲੇਕਿਨ ਅਜੇ ਤੱਕ ਉਹਨਾਂ ਦਾ ਵੀ ਨਾਮ ਹੈ ਜਿਹੜਾ ਵਿੱਚ ਚੱਲਦਾ ਹੋਇਆ ਨਜ਼ਰ ਆ ਰਿਹਾ। ਤੇ ਫਿਲਹਾਲ ਇਹੋ ਜਿਹੇ ਵਿੱਚ ਪਾਰਟੀ ਵਰਕਰ ਬਹੁਤ ਡੀਮੋਰਲਾਈਜ਼ ਹੋ ਰਿਹਾ ਤੇ ਕਿਉਂਕਿ ਉਹਨਾਂ ਨੂੰ ਸਵਾਲ ਨੇ ਜਿਹੜੇ ਉਹ ਵਿਰੋਧੀ ਧਿਰ ਲਗਾਤਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਆਖਿਰਕਾਰ ਜੇਕਰ ਕੋਈ ਇਨਵੋਲਵਮੈਂਟ ਨਹੀਂ ਹੈ ਤਾਂ ਕਿਉਂ ਅਜੇ ਤੱਕ ਰਾਹਤ ਜਿਹੜੀ ਉਹ ਨਾ ਕੋਰਟ ਕੋਲੋਂ, ਹਾਈ ਕੋਰਟ ਵੱਲੋਂ ਮਿਲੀ ਹੈ ਤੇ ਨਾ ਹੀ ਕੋਈ ਸੁਪਰੀਮ ਕੋਰਟ ਵੱਲੋਂ ਮਿਲ ਰਹੀ ਹੈ। ਤਾਂ ਇਹਨਾਂ ਸਾਰੇ ਸਵਾਲਾਂ ਦੇ ਵਿਚਾਲੇ ਜ਼ਰੂਰ ਇੱਕ ਪ੍ਰੈਸ਼ਰਾਈਜ਼ ਵਰਕਰ ਵੀ, MLA ਵੀ, ਈਵਨ ਕੈਬਨਿਟ ਮਿਨਿਸਟਰ ਵੀ ਜਿਹੜੇ ਉਹ ਨਜ਼ਰ ਆ ਰਹੇ ਨੇ, ਜਿਸ ਪ੍ਰੈਸ਼ਰ ਦੇ ਕਾਰਨ ਰਾਜਕੁਮਾਰ ਆਨੰਦ ਵੱਲੋਂ ਵੀ ਜਿਹੜਾ ਉਹ ਅਸਤੀਫੇ ਦੀ ਪੇਸ਼ਕਸ਼ ਹੈ ਜਿਹੜੀ ਉਹ ਕੀਤੀ ਗਈ। ਤੇ ਇਸ ਦੇ ਨਾਲ ਹੁਣ ਇਹ ਦੇਖਣਾ ਅਹਿਮ ਰਹੇਗਾ ਕਿ ਕਿਸ ਤਰ੍ਹਾਂ ਦੇ ਨਾਲ ਸਰਵਾਈਵਲ ਹੈ ਜਿਹੜਾ ਆਮ ਆਦਮੀ ਪਾਰਟੀ ਬਿਨਾਂ ਅਰਵਿੰਦ ਕੇਜਰੀਵਾਲ ਤੋਂ ਕਰ ਪਾਉਂਦੀ ਹੈ, ਕਿ ਕਰ ਵੀ ਪਾਵੇਗੀ ਜਾਂ ਫਿਰ ਜਿਹੜੀ ਆਮ ਆਦਮੀ ਪਾਰਟੀ ਆ ਉਹ ਖੇਰੂ ਖੇਰੂ ਹੁੰਦੀ ਹੋਈ ਨਜ਼ਰ ਆ ਰਹੀ ਆਏਗੀ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਜਿਹੜੀਆਂ ਇਹ ਤਸਵੀਰਾਂ ਜਿਹੜੀਆਂ ਉਹ ਕੁਝ ਦਿਨਾਂ ਬਾਅਦ ਕਲੀਅਰ ਹੋ ਜਾਣਗੀਆਂ, ਲੇਕਿਨ ਇਹ ਸਵਾਲ ਇਹ ਬਣੇ ਬਰਕਰਾਰ ਰਹਿਣਗੇ ਕਿ ਆਖਿਰਕਾਰ ਸੰਤ ਬਲਵੀਰ ਸਿੰਘ ਸੀਚੇਵਾਲ ਕਿਉਂ ਚੁੱਪ ਨੇ, ਆਖਿਰਕਾਰ ਹਰਭਜਨ ਸਿੰਘ ਕਿਉਂ ਚੁੱਪ ਨੇ।
ਠੀਕ ਹੈ,
ਤਾਂ ਇਹਨਾਂ ਦਾ ਜ਼ਰੂਰ ਪ੍ਰਤੀਕਰਮ ਲੈਣ ਦੀ ਅਸੀਂ ਕੋਸ਼ਿਸ਼ ਹੈ ਜਿਹੜੀ ਉਹ ਕਰਦੇ ਰਹਾਂਗੇ।
ਬਹੁਤ ਸ਼ੁਕਰੀਆ ਸੰਮਤ ਇਸ ਖਬਰ ਦੇ ਉੱਪਰ ਸਾਡੇ ਨਾਲ ਜੁੜਨ ਦੇ ਲਈ।